On.
ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਮੈਂ ਤੁਹਾਨੂੰ ਸਫਲਤਾ ਦਾ ਜਿਹੜਾ ਸੀਕ੍ਰੇਟ ਆ ਸਾਂਝਾ ਕਰਨ ਜਾ ਰਿਹਾ ਹਾਂ ਵੀ ਨਿਰੰਤਰਤਾ ਹੀ ਰਹੱਸ ਹੈ, ਨਿਰੰਤਰਤਾ ਹੀ ਸਫਲਤਾ ਦੀ ਕੁੰਜੀ ਹੈ। ਬੇਟਾ, ਜਿਸ ਤਰ੍ਹਾਂ ਤੁਸੀਂ ਇੱਕ ਪੱਥਰ ਤੋੜਨ ਵਾਲੇ ਨੂੰ ਦੇਖੋ, ਉਹ ਪੱਥਰ ਤੇ ਜਿਹੜੀ ਆ ਹਥੌੜਾ ਚਲਾਉਣਾ ਸ਼ੁਰੂ ਕਰ ਦਿੰਦਾ ਆ। 100 ਹਥੌੜੇ ਤੱਕ ਆ ਜਿਹੜਾ ਪੱਥਰ ਨੂੰ ਕੁਝ ਵੀ ਨਹੀਂ ਹੁੰਦਾ, ਇੱਕ ਤਰੇੜ ਵੀ ਨਹੀਂ ਆਉਂਦੀ, ਪਰ 101ਵੇਂ ਹਥੌੜੇ ਦੇ ਉੱਤੇ ਉਹ ਪੱਥਰ ਆ ਜਿਹੜਾ ਟੁੱਟ ਜਾਂਦਾ ਆ। ਤਾਂ ਅਸੀਂ ਦੇਖਦੇ ਹਾਂ ਵੀ ਕੀ ਬੇਟਾ ਉਹ 101ਵੇਂ ਹਥੌੜੇ ਨਾਲ ਪੱਥਰ ਟੁੱਟਿਆ? ਨਹੀਂ, ਪਹਿਲੀ ਸੱਟ ਵੀ ਉਨਾ ਹੀ ਮਹੱਤਵ ਰੱਖਦੀ ਸੀ ਜਿੰਨੀ ਕਿ 101ਵੀਂ, ਜਿਹਦੇ ਨਾਲ ਉਹ ਪੱਥਰ ਟੁੱਟ ਗਿਆ। ਸੋ ਬੇਟਾ, ਤੁਸੀਂ ਨਿਰੰਤਰ ਮਿਹਨਤ ਕਰੀ ਚੱਲੋ। ਜਿਹੜੀ ਤੁਸੀਂ ਅੱਜ ਮਿਹਨਤ ਕਰਦੇ ਪਏ, ਇਹ ਵੀ ਉਨਾ ਹੀ ਮਹੱਤਵਪੂਰਨ ਰੋਲ ਅਦਾ ਕਰੂਗੀ ਜਿੰਨਾ ਕਿ ਲਾਸਟ ਟਾਈਮ ਤੁਸੀਂ ਜਾ ਕੇ ਉੱਥੇ ਫਾਈਨਲ ਪੇਪਰ ਨੂੰ ਅਟੈਂਪਟ ਕਰੋਗੇ। ਅਭਿਆਸ ਦੇ ਵਿੱਚ ਬੜੀ ਤਾਕਤ ਹੈਗੀ ਹੈ ਬੇਟਾ। ਨਿਰੰਤਰ ਅਭਿਆਸ ਆ ਜਿਹੜਾ ਉਹ ਹੈਰਾਨੀਜਨਕ ਨਤੀਜੇ ਲੈ ਕੇ ਆਉਂਦਾ ਆ। ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।